ਧੰਨਵਾਦ। ਇਹਨਾਂ ਨੇ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਸਾਨੂੰ ਸਾਰਿਆਂ ਨੂੰ ਸਿੱਖ ਸਿਧਾਂਤਾਂ ਅਤੇ ਆਦਰਸ਼ਾਂ ਤੋਂ ਜਾਣੂ ਕਰਵਾਇਆ, ਗੁਰੂ ਨਾਨਕ ਪਾਤਸ਼ਾਹ ਨੇ ਜੋ ਆਪਣੇ ਸਿੱਖਾਂ ਨੂੰ ਦਿੱਤੇ ਸਨ। ਗੁਰੂ ਨਾਨਕ ਸਾਹਿਬ ਜੀ ਦੀ ਵਿਰਾਸਤ ਦੇ ਵਿੱਚ ਇਹਨਾਂ ਨੇ ਕੀਰਤਨ ਦੀ ਪਰੰਪਰਾ, ਗੁਰੂ ਪਾਤਸ਼ਾਹ ਨੇ ਜੋ ਸ਼ਬਦ ਅਤੇ ਕਿਰਤ ਦੇ ਸੁਮੇਲ ਨੂੰ ਮਹੱਤਵ ਦਿੱਤਾ, ਉਸ ਬਾਰੇ ਸਾਨੂੰ ਦ੍ਰਿੜ ਕਰਾਇਆ। ਗੁਰੂ ਨਾਨਕ ਪਾਤਸ਼ਾਹ ਦੇ ਕਿਰਤ ਦੇ ਸਿਧਾਂਤ ਬਾਰੇ, ਕੀਰਤਨ ਦੀ ਪਰੰਪਰਾ ਜੋ ਉਹਨਾਂ ਨੇ ਕਾਇਮ ਕੀਤੀ ਅਤੇ ਗ੍ਰਸਤ ਵਿੱਚ ਰਹਿੰਦਿਆਂ ਸੇਵਾ ਅਤੇ ਸਿਮਰਨ ਜੋ ਉਹਨਾਂ ਨੇ ਆਪਣੇ ਸਿੱਖਾਂ ਨੂੰ ਦ੍ਰਿੜ ਕਰਾਇਆ ਸੀ, ਗਿਆਨੀ ਜੀ ਨੇ ਸਾਨੂੰ ਉਹਦੇ ਬਾਰੇ ਮੁੜ ਚੇਤਾ ਕਰਾਇਆ। ਔਰ ਸਿੱਖ ਦੇ ਸਭ ਤੋਂ ਇੰਪੋਰਟੈਂਟ ਹੈ ਸਿੱਖ ਦੇ ਬੋਲ ਅਤੇ ਵਿਹਾਰ ਦੇ ਗੁਣਾਂ, ਦਇਆ, ਧੀਰਜ, ਸਤ, ਸੰਤੋਖ ਬਾਰੇ ਜੋ ਗੁਰੂ ਨਾਨਕ ਸਾਹਿਬ ਨੇ ਸਾਨੂੰ ਵਿਰਾਸਤ ਦਿੱਤੀ, ਗਿਆਨੀ ਜੀ ਨੇ ਉਸ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ। ਬਹੁਤ ਬਹੁਤ ਧੰਨਵਾਦ। ਸਾਡੇ ਅੱਜ ਦੇ ਉਦਘਾਟਨੀ ਸਮਾਰੋਹ ਦੇ ਦੂਜੇ ਬੁਲਾਰੇ ਪ੍ਰੋਫੈਸਰ ਡਾਕਟਰ ਅਮਰ ਸਿੰਘ ਜੀ ਸਾਡੇ ਵਿੱਚ ਹਾਜ਼ਰੀਨ ਨੇ। ਇਹਨਾਂ ਦੀ ਜਾਣਕਾਰੀ ਮੈਂ ਆਪਣੇ ਵਿਦਿਆਰਥੀਆਂ ਨੂੰ ਦੇਣਾ ਚਾਹੁੰਦੀ ਹਾਂ ਕਿ ਡਾਕਟਰ ਅਮਰ ਸਿੰਘ ਜੀ, ਪ੍ਰੋਫੈਸਰ ਸਾਹਿਬ, Centre on Studies in Sri Guru Granth Sahib ਦੇ ਮਤਲਬ ਇਹ ਡਾਇਰੈਕਟਰ ਨੇ ਔਰ ਡਿਪਾਰਟਮੈਂਟ ਆਫ ਗੁਰੂ ਨਾਨਕ ਸਟੱਡੀਜ਼ ਦੇ ਹੈੱਡ ਵੀ ਨੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਹੁਣ ਤੱਕ ਪ੍ਰੋਫੈਸਰ ਸਾਹਿਬ ਦੀਆਂ 18 ਪੁਸਤਕਾਂ ਜੋ ਕਿ ਮੌਲਿਕ ਸੰਪਾਦਿਤ ਰੂਪ ਦੇ ਵਿੱਚ ਪ੍ਰਕਾਸ਼ਿਤ ਹੋ ਚੁੱਕੀਆਂ ਹਨ। ਬਹੁਤ ਸਾਰੇ ਜਿਹੜੇ ਪਰਚੇ ਹੈ ਜਰਨਲਾਂ ਦੇ ਵਿੱਚ, ਮੈਗਜ਼ੀਨਾਂ ਦੇ ਵਿੱਚ ਛਪਦੇ ਰਹਿੰਦੇ ਨੇ ਇਹਨਾਂ ਦੇ। ਔਰ ਖਾਸ ਜੋ ਇਹਨਾਂ ਦੀ ਖੋਜ ਦੀ ਮੁਹਾਰਤ ਹੈ, ਉਹ ਹੈ ਬਹੁਤ ਸਾਰੇ ਇਹਨਾਂ ਨੇ ਪ੍ਰੋਜੈਕਟਾਂ ਤੇ ਡਿਜੀਟਾਈਜੇਸ਼ਨ ਜੋ ਹੈ ਪੁਸਤਕਾਂ ਦੀ, ਖਰੜਿਆਂ ਦੀ, ਉਹਨਾਂ ਉੱਤੇ ਲਗਾਤਾਰ ਨਿਰੰਤਰ ਆਪਣਾ ਕਾਰਜ ਕਰ ਰਹੇ ਹਨ। ਔਰ ਹੁਣ ਮੈਂ ਆਪਣੇ ਉਦਘਾਟਨੀ ਸਮਾਰੋਹ ਦੇ ਲਈ ਅਗਲੇ ਕੀ ਨੋਟ 'ਚ ਆਪਣੇ ਸਪੀਕਰ ਪ੍ਰੋਫੈਸਰ ਅਮਰ ਸਿੰਘ ਉਹਨਾਂ ਨੂੰ ਆਮੰਤਰਣ ਦਿੰਦੀ ਹਾਂ। ਪ੍ਰੋਫੈਸਰ ਅਮਰ ਸਿੰਘ ਜੀ।